ਵਿਜ਼ਿਟ ਕਰੋ ਜੀ ਅਲੀਸ਼ੇਰ ਸ਼ੋਰੂਮ ਭੀਖੀ, ਪੰਜ ਸੌ ਰੁਪਏ ਦਾ ਮਿਲੂਗਾ ਜੀ। ਕਲਰ ਆਪਣੇ ਕੋਲ ਸਾਰੇ ਹਾਜ਼ਰ ਨੇ ਜੀ। ਇਹ ਮਿਲਣਾ ਅਲੀਸ਼ੇਰ ਸ਼ੋਰੂਮ ਭੀਖੀ। ਜਿਨ੍ਹਾਂ ਨੇ ਪੇਜ ਫੋਲੋ ਕਰਨ ਕਰਿਆ ਨਹੀਂ, ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਕੱਪੜਾ ਬਹੁਤ ਫਾਈਨ ਹੈ ਜੀ। ਏਕੇ ਟੈਕਸ ਬ੍ਰਾਂਡ ਦਾ ਕੱਪੜਾ ਜੀ, ਚੈੱਕ ਮੇਡ ਦੇ ਵਿੱਚ ਹੈ। ਦੇਖੋ, ਫਾਈਨ ਬਹੁਤ ਹੈ ਕੱਪੜਾ ਜੀ, ਜਿਵੇਂ ਮਰਜ਼ੀ ਤੇ ਐਮਬ੍ਰੋਇਡਰੀ ਕਰਵਾਓ। ਇਹਦੇ ਵਿੱਚ ਚੈੱਕ ਬਣਿਆ ਹੋਊਗਾ ਜੀ, ਚੈੱਕ ਮੇਡ ਬੋਲਦੇ ਨੇ ਕੱਪੜੇ ਨੂੰ, ਚੈੱਕ ਮੇਡ ਪਸ਼ਮੀਨ। ਹਾਂਜੀ, ਏਕੇ ਟੈਕਸ ਬ੍ਰਾਂਡ ਦਾ ਚੈੱਕਮੇਟ ਪਸ਼ਮੀਨਾ ਜੀ, ਫੁੱਲ ਗਰੰਟਡ ਕੱਪੜਾ, ਚੈੱਕਮੇਟ ਪਸ਼ਮੀਨਾ, ਬਹੁਤ ਫਾਈਨ ਕੱਪੜਾ ਜੀ ਏਕੇ ਟੈਕਸ ਬ੍ਰਾਂਡ ਦਾ। ਕਲਰ ਚਾਰਟ ਦੇਖ ਲਓ, ਸਾਰੇ ਕਲਰ ਆਪਣੇ ਕੋਲ ਅਵੇਲੇਬਲ ਨੇ ਜੀ। ਗਿਆਰਾਂ ਤੇ ਇੱਕੀ, ਟੋਟਲ ਇੱਕੀ ਕਲਰ ਨੇ ਆਪਣੇ ਕੋਲ ਜੀ। ਇਹਦੇ ਵਿੱਚ ਸਾਰੇ ਸਾਰੇ ਆਪਣੇ ਕੋਲ ਅਵੇਲੇਬਲ ਨੇ। ਏਕੇ ਟੈਕਸ ਬ੍ਰਾਂਡ ਦਾ ਚੈੱਕਮੇਟ ਕੱਪੜਾ ਜੀ, ਬਹੁਤ ਫਾਈਨ ਕੱਪੜਾ। ਦੇਖੋ ਜੀ, ਆਪਾਂ ਆਫਰ ਦੇ ਵਿੱਚ ਲਾਤਾ ਜੀ, ਜਿਹਨੇ ਮਰਜ਼ੀ ਆਰਡਰ ਬੁੱਕ ਕਰਵਾਈ ਚਲੋ ਜੀ। ਇੱਕ ਸੂਟ ਤੋਂ ਲੈ ਕੇ ਸੌ ਸੂਟ, ਦੋ ਸੌ ਸੂਟ, ਜਿੰਨਾ ਮਰਜ਼ੀ ਬੁੱਕ ਕਰਵਾ ਲਓ। ਪ੍ਰਾਈਸ ਹੈਗਾ ਓਨਲੀ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੀ ਰੇਂਜ ਵਿੱਚ ਮਿਲੂਗਾ ਜੀ ਚੈੱਕਮੇਟ ਪਸ਼ਮੀਨਾ, ਬਹੁਤ ਫਾਈਨ ਕੱਪੜਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਵਾ ਲਓ ਜੀ। ਚੈੱਕਮੇਟ ਪਸ਼ਮੀਨਾ ਦੇਖੋ ਜੀ, ਬਹੁਤ ਫਾਈਨ ਕੱਪੜਾ ਹੈ, ਪਸ਼ਮੀਨੇ ਦੇ ਵਿੱਚ ਹੈ ਜੀ, ਬਹੁਤ ਵਧੀਆ ਕੱਪੜਾ ਹੈ। ਸਰਦੀਆਂ ਦਾ ਕੱਪੜਾ ਪਸ਼ਮੀਨ ਬਾਜ਼ਾਰਾਂ ਦੇ ਵਿੱਚ ਅੱਠ ਸੌ ਨੌ ਸੌ ਰੁਪਏ ਦਾ ਸੇਲ ਹੋ ਰਿਹਾ ਜੀ, ਆਪਣੇ ਕੋਲ ਮਿਲੂਗਾ ਪੰਜ ਸੌ ਰੁਪਏ ਰੇਂਜ ਦੇ ਵਿੱਚ, ਸਿਰਫ ਪੰਜ ਸੌ ਰੁਪਏ ਦਾ ਚੈੱਕਮੇਟ ਪਸ਼ਮੀਨਾ ਏਕੇ ਟੈਕਸ ਬ੍ਰਾਂਡ ਦਾ ਨਾਲੇ ਜੀ, ਏਕੇ ਟੈਕਸ ਬ੍ਰਾਂਡ ਦਾ ਚੈੱਕਮੇਟ ਪਸ਼ਮੀਨਾ। ਸਕਰੀਨਸ਼ਾਟ ਜਲਦੀ ਲੈ ਲਓ ਜੀ। ਕਲਰ ਚਾਰਟ, ਜਿਨ੍ਹਾਂ ਨੇ ਫੋਟੋ ਮੰਗਵਾਉਣੀ ਹੈ ਜੀ, ਫੋਟੋ ਮੰਗਵਾ ਲਓ ਜੀ, ਫੋਟੋ ਭੇਜ ਦਾਂਗੇ। ਪ੍ਰਾਈਸ ਹੈਗਾ ਪੰਜ ਸੌ ਰੁਪਏ। ਚੈੱਕਮੇਟ ਪਸ਼ਮੀਨਾ ਸਿਰਫ ਪੰਜ ਸੌ ਰੁਪਏ ਦਾ। ਪਲੇਨ ਪਸ਼ਮੀਨਾ ਲੈਣਾ, ਉਹ ਵੀ ਪੰਜ ਸੌ ਰੁਪਏ ਦਾ ਜੀ, ਚੈੱਕਮੇਟ ਵੀ ਪੰਜ ਸੌ ਰੁਪਏ ਦਾ ਹੈ। ਜਲਦੀ ਜਲਦੀ ਵਿਜ਼ਿਟ ਕਰੋ ਜੀ ਅਲੀਸ਼ੇਰ ਸ਼ੋਰੂਮ ਭੀਖੀ, ਸਿਰਫ ਪੰਜ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਚੈੱਕਮੇਟ ਬਾਏ ਏਕੇ ਟੈਕਸ, ਦੇਖੋ ਜੀ, ਏਕੇ ਟੈਕਸ ਬ੍ਰਾਂਡ।